ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਇੱਕ ਦਸੰਬਰ ਸਤਾਰਾਂ ਸੌ ਚੌਂਹਠ ਈਸਵੀ ਨੂੰ ਗੁਰਧਾਮਾਂ ਦੀ ਰੱਖਿਆ ਕਰਦਿਆਂ ਮਰਜੀਵੜੇ ਗੁਰੂ ਕੇ ਪਿਆਰੇ ਅਣਗਿਣਤ ਫੌਜਾਂ ਨਾਲ ਲੜਦਿਆਂ ਸ਼ਹੀਦ ਹੋਏ ਸਨ। ਉਹਨਾਂ ਦੇ ਇਤਿਹਾਸ ਬਾਰੇ ਆਪਾਂ ਗੱਲ ਕਰਨੀ ਹੈ। ਸਤਾਰਾਂ ਸੌ ਚੌਂਹਠ ਵਿੱਚ ਸਾਲ ਦੇ ਆਖਰੀ ਮਹੀਨਿਆਂ ਅੰਦਰ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਸੱਤਵਾਂ ਹੱਲਾ ਕੀਤਾ। ਇਹਦਾ ਕਾਰਨ ਸੀ ਅਬਦਾਲੀ ਦਾ ਜਿਹੜਾ ਜਰਨੈਲ ਸੀਗਾ ਜਹਾਂ ਖਾਂ, ਉਹ ਸਿਆਲਕੋਟ ਵਿੱਚ ਹਾਰ ਗਿਆ ਸੀ। ਸਰ ਬੁਲੰਦ ਖਾਂ ਜਿਹੜਾ ਸੀਗਾ ਉਹ ਰੋਹਤਾਸ ਦੇ ਕਿਲ੍ਹੇ 'ਚ ਫੜਿਆ ਗਿਆ ਸੀ ਤੇ ਲਾਹੌਰ ਦਾ ਗਵਰਨਰ ਜਿਹੜਾ ਕਾਬਲੀ ਮੱਲ ਸੀ ਉਹ ਸਿੱਖਾਂ ਦੇ ਸਾਹਮਣੇ ਗੋਡੇ ਟੇਕ ਚੁੱਕਾ ਸੀ। ਉਧਰ ਸਿੱਖਾਂ ਨੇ ਮੁਲਤਾਨ ਨੂੰ ਟੱਪ ਕੇ ਡੇਰਾ ਗਾਜ਼ੀ ਖਾਂ, ਡੇਰਾ ਇਸਮਾਇਲ ਖਾਂ ਅਤੇ ਆਦਿਕ ਥਾਵਾਂ ਤੋਂ ਰਾਖੀ ਉਗਰਾਈ ਕਰ ਉਗਰਾਇਆ। ਜਦੋਂ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਕਾਬਲ ਬੈਠੇ ਅਹਿਮਦ ਸ਼ਾਹ ਅਬਦਾਲੀ ਨੂੰ ਲੱਗਾ ਤਾਂ ਉਹ ਦੰਦ ਕਰੀਚ ਕੇ ਰਹਿ ਗਿਆ। ਇਸ ਵਕਤ ਉਹਨੇ ਸਭ ਤੋਂ ਪਹਿਲਾਂ ਨਸੀਰ ਖਾਂ ਬਲੋਚ ਨੂੰ, ਜਿਹੜਾ ਕਲਾਤ ਦਾ ਸੀਗਾ ਨਵਾਬ, ਉਹਨੂੰ ਚਿੱਠੀ ਲਿਖੀ ਵੀ ਤੂੰ, ਮੈਂ ਸੁਣਿਆ ਮੱਕੇ ਦੇ ਹੱਜ ਤੇ ਚੱਲਿਆ, ਤੈਨੂੰ ਪਤਾ ਹੋਣਾ ਚਾਹੀਦਾ ਇੱਥੇ ਕਾਫਰ ਕੀ ਕਰੀ ਜਾਂਦੇ ਪਏ ਆ। ਇਸ ਵਕਤ ਮੱਕੇ ਦੇ ਹੱਜ ਨਾਲੋਂ ਇੱਧਰਲਾ ਮਸਲਾ ਸੁਲਝਾਉਣਾ ਬਹੁਤ ਜ਼ਰੂਰੀ ਹੈ, ਇਸ ਲਈ ਤੂੰ ਮੱਕੇ ਦੇ ਹੱਜ ਤੇ ਨਾ ਜਾ। ਤੂੰ ਮੇਰੇ ਪੁੱਤਰਾਂ ਵਰਗਾ ਹੈ, ਤੂੰ ਮੇਰਾ ਹਮ ਧਰਮੀ ਹੈ ਤੇ ਇੱਥੇ ਆਵਾਜ਼ਾਂ ਫੇਰ ਤੇ ਗਾਜ਼ੀਆਂ ਨੂੰ ਇਕੱਠੇ ਕਰ, ਆਪਾਂ ਇਹਨਾਂ ਕਾਫਰਾਂ ਦੇ ਉੱਤੇ ਹਮਲਾ ਕਰਨਾ ਹੈ, ਭਾਵ ਸਿੱਖਾਂ ਦੇ ਉੱਤੇ। ਇਹਦੇ ਨਾਲ ਹੀ ਕਾਜ਼ੀ ਨੂਰ ਮੁਹੰਮਦ ਵੀ ਆਉਂਦਾ ਹੈ। ਅਹਿਮਦ ਸ਼ਾਹ ਅਬਦਾਲੀ ਨੇ ਵੀ ਜਹਾਦ ਦਾ ਝੰਡਾ ਚੁੱਕਿਆ ਤੇ ਕੋਈ ਤੀਹ ਹਜ਼ਾਰ ਗਿਲਜਿਆਂ ਨੂੰ ਨਾਲ ਲੈ ਕੇ ਇਹ ਪੰਜਾਬ ਤੇ ਹਮਲਾ ਕਰਦੇ ਆ। ਸਿੱਖਾਂ ਨੂੰ ਪਹਿਲਾਂ ਹੀ ਕਨਸੋ ਮਿਲ ਗਈ। ਵੱਡੀ ਤਾਦਾਦ ਦੇ ਵਿੱਚ ਜਿਹੜੇ ਸਿੱਖ ਸਰਦਾਰ ਨੇ ਉਹ ਲੱਖੀ ਜੰਗਲ ਦੇ ਵਿੱਚ ਚਲੇ ਜਾਂਦੇ ਆ ਪਰਿਵਾਰਾਂ ਨੂੰ ਲੈ ਕੇ। ਕੁਝ ਸਿਰ ਕੱਢਵੇਂ ਸੂਰਮੇ ਜਰਨੈਲੀ ਸੜਕਾਂ ਦੇ ਉੱਤੇ ਜਿੱਧਰ ਦੀ ਲੰਘਣਾ ਸੀ ਇਸ ਕਾਫਲੇ ਨੇ, ਉਧਰ ਮੋਰਚੇ ਬਣਾ ਕੇ ਬੈਠੇ ਹੋਏ ਸਨ। ਸਭ ਤੋਂ ਪਹਿਲਾਂ ਜਿਹੜਾ ਮੁਕਾਬਲਾ ਹੁੰਦਾ ਹੈ ਉਹ ਲਾਹੌਰ ਤੋਂ ਥੋੜ੍ਹਾ ਜਿਹਾ ਨੇੜੇ ਹੀ ਕਹਿ ਲਓ ਲਾਹੌਰ ਦੇ ਹੁੰਦਾ ਹੈ, ਨਸੀਰ ਖਾਂ ਬਲੋਚੀ ਤੇ ਸਰਦਾਰ ਚੜ੍ਹਤ ਸਿੰਘ ਹੁਣਾਂ ਦੇ ਵਿਚਕਾਰ। ਇੱਥੇ ਖਾਲਸੇ ਨੇ ਆਪਣੀ ਪੁਰਾਣੀ ਰਵਾਇਤ ਢਾਈ ਫੁੱਟ ਦੀ ਲੜਾਈ ਵਾਲੀ, ਢਾਈ ਫੁੱਟ ਦੀ ਹੈ ਜਿਹੜੀ, ਉਹ ਬਰਕਰਾਰ ਰੱਖੀ।
ਇੱਥੇ ਖਾਲਸਾ ਜਿਹੜਾ ਸੀਗਾ ਉਹ ਦੂਰੋਂ ਆਪਣੀਆਂ ਬੰਦੂਕਾਂ ਦੇ ਨਾਲ, ਤੀਰਾਂ ਦੇ ਨਾਲ, ਨੇਜਿਆਂ ਦੇ ਨਾਲ ਹਮਲੇ ਕਰਦਾ ਸੀਗਾ ਤੇ ਫਿਰ ਜਦੋਂ ਇੱਕ ਪਾਸਿਓਂ ਬੰਦੂਕਾਂ ਚੱਲ ਜਾਂਦੀਆਂ ਸਨ, ਉਹ ਪਿੱਛੇ ਹਟ ਜਾਂਦੇ ਸਨ। ਉਸੇ ਸਮੇਂ ਵਿੱਚ ਦੂਸਰੇ ਪਾਸੇ ਵਾਲੇ ਮੋਰਚਾ ਸੰਭਾਲ ਲੈਂਦੇ ਸਨ। ਇਹ ਸਾਰੇ ਕਾਸੇ ਦੇ ਅੰਦਰ ਅਹਿਮਦ ਖਾਂ ਬਲੰਦੀ ਤੇ ਉਹਦਾ ਮੁੰਡਾ ਸੀਗਾ ਜਿਹੜਾ, ਉਹ ਮਾਰੇ ਗਏ। ਵੱਡੇ ਸਿਰ ਕੱਢਵੇਂ ਜਰਨੈਲ ਸਨ ਇਹ ਵੀ। ਉਧਰ ਨਸੀਰ ਖਾਂ ਦੇ ਘੋੜੇ ਨੂੰ ਵੀ ਗੋਲੀ ਵੱਜ ਗਈ। ਅਖੀਰ ਇਹ ਗੁਰੀਲਾ ਜੰਗ ਕਰਦਿਆਂ ਖਾਲਸਾ ਜਿਹੜਾ ਸੀਗਾ ਉਹ ਮੈਦਾਨ ਦੇ ਵਿੱਚੋਂ ਫੁਰ ਹੋ ਗਿਆ। ਇਸ ਗੱਲ ਦੀ ਗਵਾਹੀ ਕਾਜ਼ੀ ਨੂਰ ਮੁਹੰਮਦ ਨੇ ਆਪਣੇ ਜੰਗਨਾਮੇ ਦੇ ਵਿੱਚ ਭਰੀ ਹੈ। ਉਹ ਲਿਖਦਾ ਹੈ, ਇਹ ਕਾਫਰ ਗਾਜ਼ੀਆਂ ਤੇ ਦੂਰ ਤੋਂ ਹੱਲਾ ਬੋਲਦੇ ਤੇ ਮਾਰ ਕੇ ਨੱਸ ਜਾਂਦੇ। ਛੇ ਕੁ ਮੀਲ ਹੀ ਗਏ ਸਾਂ ਕਿ ਕਾਲੇ ਕੁੱਤੇ, ਜਿਨ੍ਹਾਂ ਨੇ ਕਾਜ਼ੀ ਨੂਰ ਮੁਹੰਮਦ ਨੂੰ ਪੜ੍ਹਿਆ ਉਹ ਜਾਣਦੇ ਆ, ਉਹਨੇ ਸਿੱਖਾਂ ਦੇ ਵਾਸਤੇ ਸੱਗ ਲਫ਼ਜ਼ ਦੀ ਵਰਤੋਂ ਕੀਤੀ, ਜਿਹਦਾ ਮਤਲਬ ਹੁੰਦਾ ਕੁੱਤਾ। ਕਹਿੰਦਾ ਛੇ ਕੁ ਮੀਲ ਹੀ ਗਏ ਸਾਂ ਕਿ ਕਾਲੇ ਕੁੱਤੇ ਸਾਡੇ ਉੱਤੇ ਫਿਰ ਹਮਲਾਵਰ ਹੋਏ। ਉਹ ਸ਼ੇਰ ਦੀ ਤਰ੍ਹਾਂ ਆਏ ਤੇ ਚਲਾਕ ਲੂੰਬੜ ਦੀ ਤਰ੍ਹਾਂ ਚਲੇ ਗਏ। ਇਹ ਭੈੜੇ ਬੰਦੇ ਰੋਜ਼ ਮੈਦਾਨ ਵਿੱਚ ਆ ਕੇ ਲੜਦੇ ਤੇ ਭੱਜ ਜਾਂਦੇ ਸਨ। ਇਹਨਾਂ ਦਾ ਨੱਸਣਾ ਵੀ ਇੱਕ ਦਾਅ ਸੀ। ਇੱਧਰ ਅਬਦਾਲੀ ਨੂੰ ਕਣਸੋ ਮਿਲੀ ਵੀ ਸਿੱਖ ਗੁਰੂ ਕਾ ਚੱਕ ਬੈਠੇ ਆ। ਜਦੋਂ ਅਬਦਾਲੀ ਲਾਹੌਰ ਪਹੁੰਚਿਆ ਤਾਂ ਕਾਜ਼ੀ ਨੂਰ ਮੁਹੰਮਦ ਦੇ ਮੁਤਾਬਕ ਮੁੱਕਦੀ ਗੱਲ ਇਹ ਕਿ ਜਦ ਪਾਤਸ਼ਾਹ ਨੇ ਸੁਣਿਆ, ਪਾਤਸ਼ਾਹ ਤੋਂ ਭਾਵ ਅਬਦਾਲੀ, ਕਿ ਸਿੱਖ ਗੁਰੂ ਕਾ ਚੱਕ ਵੱਲ ਚਲੇ ਗਏ ਹਨ, ਤਾਂ ਉਸਨੇ ਕਿਹਾ ਕਿ ਮੈਂ ਵੀ ਹੁਣੇ ਹੀ ਉਧਰ ਨੂੰ ਜਾਂਦਾ ਹਾਂ ਤੇ ਸਿੱਖਾਂ ਦਾ ਕਤਲੇਆਮ ਕਰਦਾ ਹਾਂ ਅਤੇ ਗੁਰੂ ਕੇ ਚੱਕ ਦੀਆਂ ਨੀਹਾਂ ਤੱਕ ਵੀ ਉਖੇੜ ਕੇ ਉਸ ਨੂੰ ਜ਼ਮੀਨ ਦੇ ਬਰੋਬਰ ਪੱਧਰਾ ਕਰ ਸੁੱਟਦਾ ਹਾਂ। ਇਸ ਤੋਂ ਪਹਿਲਾਂ ਵੀ ਧਰਮ ਰੱਖਿਅਕ ਪਾਤਸ਼ਾਹ ਨੇ ਗੁਰੂ ਕੇ ਚੱਕ ਨੂੰ ਬੁਨਿਆਦਾਂ ਤੋਂ ਪੁੱਟ ਕੇ ਢਾਇਆ ਸੀ ਤੇ ਜ਼ਮੀਨ ਦੇ ਬਰਾਬਰ ਕਰਕੇ ਮਲੀਆ ਮੇਟ ਕਰ ਦਿੱਤਾ ਸੀ। ਸਿੱਖਾਂ ਨੇ ਫੇਰ ਉਸਾਰ ਕੇ ਦਰੁਸਤ ਕਰ ਲਿਆ ਸੀ, ਪਰ ਪਹਿਲਾਂ ਵਰਗਾ ਨਹੀਂ ਬਣਿਆ ਸੀ। ਸੋ ਪਾਤਸ਼ਾਹ ਨੇ ਹੁਣ ਫਿਰ ਪਹਿਲਾਂ ਵਾਂਗ ਹੀ ਧਰਤੀ ਦੇ ਬਰੋਬਰ ਪੱਧਰਾ ਕਰ ਦੇਣਾ ਚਾਹਿਆ। ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਤੋਂ ਅੰਮ੍ਰਿਤਸਰ ਤੱਕ ਦਾ ਬੱਤੀ ਮੀਲ ਦਾ ਸਫ਼ਰ ਚਾਰ ਦਿਨਾਂ ਦੇ ਵਿੱਚ ਤੈਅ ਕੀਤਾ। ਉਹ ਤੀਹ ਨਵੰਬਰ ਰਾਤ ਨੂੰ ਅੰਮ੍ਰਿਤਸਰ ਸਾਹਿਬ ਤੀਹ ਹਜ਼ਾਰ ਮਲਖਈਏ ਦੇ ਨਾਲ ਪਹੁੰਚ ਗਿਆ। ਦੂਜੇ ਬੰਨੇ ਅਬਦਾਲੀ ਦੇ ਗੁਰੂ ਕੇ ਚੱਕ ਤੇ ਹਮਲੇ ਦੀ ਖਬਰ ਮਿਸਲ ਸ਼ਹੀਦਾਂ ਦੇ ਸੂਰਬੀਰ ਲੀਲ ਪਿੰਡ ਦੇ ਰਹਿਣ ਵਾਲੇ ਨਿਹੰਗ ਸਿੰਘ ਭਾਈ ਗੁਰਬਖਸ਼ ਸਿੰਘ ਜੀ, ਜੋ ਉਸ ਵਕਤ ਅਕਾਲ ਬੁੰਗੇ ਦੀ ਸੇਵਾ ਸੰਭਾਲ ਕਰ ਰਹੇ ਸਨ, ਉਹਨਾਂ ਤੱਕ ਪਹੁੰਚ ਗਈ।
ਇਸ ਵਕਤ ਇਹਨਾਂ ਦੇ ਨਾਲ ਕੁੱਲ ਤੀਹ ਸਿੰਘ ਜਿਹੜੇ ਸਨ ਉੱਥੇ ਮੌਜੂਦ ਸਨ। ਇਹਨਾਂ ਮਰਜੀਵੜਿਆਂ ਨੇ ਦਰਬਾਰ ਸਾਹਿਬ ਦੇ ਸਨਮੁਖ ਤਨ ਤੇ ਸ਼ਸਤਰ ਸਜਾ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਪੰਜ ਪੌੜੀ ਸਿੰਘ ਆਨੰਦ ਪੜ੍ਹਾਇਓ ਤੋਂ ਬਾਅਦ ਅਰਦਾਸ ਕੀਤੀ। ਹਰਮੰਦਰ ਕੇ ਹਜ਼ੂਰ ਇਮ ਖੜ ਕਰੀ ਅਰਦਾਸ, ਸਤਿਗੁਰ ਸਿੱਖੀ ਸੰਗ ਨਿਭੈ ਸੀਸ ਕੇਸਨ ਕੇ ਸਾਥ। ਜਦ ਅਬਦਾਲੀ ਨੇ ਗੁਰੂ ਕਾ ਚੱਕ ਵਿੱਚ ਪੈਰ ਧਰਿਆ ਤਾਂ ਗੁਰੂ ਕੇ ਲਾਲ ਮੈਦਾਨ ਵਿੱਚ ਭਗੌਤੀਆਂ ਸੂਤ ਕੇ ਖਲੋ ਗਏ। ਸਿੱਖਾਂ ਦੀ ਤਿਆਰੀ ਦਾ ਜ਼ਿਕਰ ਕਰਦਾ ਕਵੀ ਆਖਦਾ ਹੈ, ਨਿਸ਼ਾਨ ਝੁੱਲੇ ਔ ਨਿਗਾਰੇ ਬਜਾਵੇ, ਰਬਾਬ ਜੋੜੀ ਕਰ ਸ਼ਬਦ ਸੋ ਗਾਏ, ਗ੍ਰੰਥ ਮੱਧ ਕੀ ਘੋੜੀ ਗਵਾਏ, ਕਰੇ ਫਰਮਾਇਸ਼ ਔਰ ਸੁਨਾਏ। ਇੱਕ ਪਾਸੇ ਲੋਹੇ ਦੀਆਂ ਸੰਜੋਆਂ ਦੇ ਵਿੱਚ ਢਕੇ ਹੋਏ ਅਬਦਾਲੀ ਦੇ ਸਿਪਾਹੀਆਂ ਦੇ ਸਰੀਰ ਤੇ ਦੂਸਰੇ ਪਾਸੇ ਗੁਰੂ ਦੀ ਤਾਕਤ, ਗੁਰੂ ਦੀ ਬਖਸ਼ਿਸ਼ ਨਾਲ ਨੰਗੇ ਧੜ ਜੂਝ ਰਿਹਾ ਖਾਲਸਾ। ਇੱਕ ਪਾਸੇ ਤਨਖਾਹਾਂ ਦੇ ਲਈ ਲੜਨ ਵਾਲੇ, ਇੱਕ ਪਾਸੇ ਗੁਰੂ ਕੇ ਪ੍ਰੇਮ ਵਾਸਤੇ ਜਾਨ ਨਿਛਾਵਰ ਕਰਨ ਵਾਲੇ। ਇੱਕ ਪਾਸੇ ਦੂਰ ਤੋਂ ਹਮਲਾ ਕਰਨ ਵਾਲੇ ਮਾਰੂ ਹਥਿਆਰ ਅਬਦਾਲੀ ਦੇ ਬੰਦਿਆਂ ਕੋਲ ਤੇ ਇਧਰ ਗੁਰੂ ਕੇ ਖਾਲਸੇ ਕੋਲ ਕਿਰਪਾਨਾਂ, ਨੇਜੇ ਅਤੇ ਆਦਿਕ ਹਥਿਆਰ। ਬਾਬਾ ਗੁਰਬਖਸ਼ ਸਿੰਘ ਅਕਾਲੀ ਦੋ ਧਾਰੇ ਖੰਡੇ ਨੂੰ ਹੱਥ ਵਿੱਚ ਫੜ ਕੇ ਸਿੰਘਾਂ ਨੂੰ ਅੱਗੇ ਵਧਣ ਲਈ ਉਤਸ਼ਾਹਤ ਕਰ ਰਹੇ ਸਨ। ਕਹਿ ਰਹੇ ਸਨ, ਪੱਗ ਆਗੇ ਪੱਤ ਉੱਭਰੈ, ਪੱਗ ਪਾਛੈ ਪੱਤ ਜਾਏ, ਬੈਰੀ ਖੰਡੈ ਸਿਰ ਧਰੈ, ਫਿਰ ਕਿਆ ਤੱਕਨ ਸਹਾਇ। ਸਿੰਘਾਂ ਵਿੱਚ ਇੱਕ ਦੂਜੇ ਤੋਂ ਅੱਗੇ ਵਧ ਕੇ ਗੁਰੂ ਕੇ ਦਰਬਾਰ ਦੀ ਰੱਖਿਆ ਵਾਸਤੇ ਸ਼ਹੀਦ ਹੋਣ ਦਾ ਚਾਅ ਸੀ। ਆਪ ਵਿੱਚ ਤੇ ਕਰੇ ਕਰਾਰ, ਤੋਹੇ ਤੇ ਅੱਗੇ ਮੈਂ ਹੋਗ ਸਧਾਰ। ਸਿੰਘਾਂ ਦੀ ਬਹਾਦਰੀ ਨੇ ਇੱਕ ਵਾਰ ਚੜ੍ਹ ਕੇ ਆਏ ਇਹਨਾਂ ਗਿਲਜਿਆਂ ਨੂੰ ਸੱਚਮੁੱਚ ਨਾਨੀ ਚੇਤੇ ਕਰਵਾ ਦਿੱਤੀ। ਇਹਨਾਂ ਨੇ ਦੰਦਾਂ ਥੱਲੇ ਜੀਭਾਂ ਦੇ ਲਈਆਂ। ਸਿੰਘਾਂ ਦੇ ਖੰਡੇ ਸੰਜੋਆਂ ਸਣੇ ਹੀ ਜ਼ਾਲਮਾਂ ਨੂੰ ਚੀਰ ਰਹੇ ਸਨ। ਇੱਕ ਇੱਕ ਸਿੰਘ ਅੰਦਰ ਇਹੋ ਚਾਅ ਸੀ ਕਿ ਸਨਮੁਖ ਹੋ ਕੇ ਛਾਤੀ ਦੇ ਉੱਤੇ ਵਾਰ ਸਹਿ ਕੇ ਮਰਨਾ, ਸ਼ਹੀਦ ਹੋਣਾ, ਪਿੱਠ ਤੇ ਵਾਰ ਨਹੀਂ ਜੇ ਹੋਣ ਦੇਣਾਗਾ। ਬੜੀ ਸੋਹਣੀ ਗੱਲ ਕਵੀ ਨੇ ਲਿਖੀ ਹੈ। ਸਿੰਘ ਸੋ ਪਿਛਲੀ ਤਰਫ ਕੇ ਫੇਰੇ ਨੈਣ ਸੋ ਨਾਹੇ, ਮਤ ਕਤ ਆਖੇ ਜਗਤ ਕੋ ਸਿੰਘ ਮੋਇਓ ਮੁਖ ਫੇਰ ਪਛਾਹੇ। ਖਾਲਸਾ ਆਪਣੀ ਛਾਤੀ ਤੇ ਵਾਰ ਸਹਿ ਕੇ ਸ਼ਹੀਦ ਹੋਣ ਲਈ ਉਤਾਵਲਾ ਸੀ, ਪਿੱਠ ਉੱਤੇ ਨਹੀਂ, ਕਿਉਂਕਿ ਉਹ ਚਾਹੁੰਦੇ ਸਨ ਕੋਈ ਇਹ ਨਾ ਆਖੇ ਕਿ ਸ਼ਾਇਦ ਇਹ ਭੱਜ ਰਹੇ ਸਨ ਤਾਂ ਕਰਕੇ ਪਿੱਠ ਉੱਤੇ ਵਾਰ ਹੋਇਆ।
ਕਾਫੀ ਸਿੰਘ ਸ਼ਹੀਦ ਹੋ ਚੁੱਕੇ ਸੀਗੇ। ਅਬਦਾਲੀ ਦੇ ਸਿਪਾਹੀ ਦੂਰੋਂ ਤੀਰ ਤੇ ਨੇਜਿਆਂ ਦੇ ਨਾਲ ਵਾਰ ਕਰ ਰਹੇ ਸੀਗੇ, ਗੋਲੀਆਂ ਚਲਾ ਰਹੇ ਸੀਗੇ। ਹੱਥੋਂ ਹੱਥ ਦੀ ਲੜਾਈ ਵਿੱਚ ਉਹਨਾਂ ਨੂੰ ਸਿੱਖ ਅਜ਼ਰਾਈਲ ਫਰਿਸ਼ਤਾ ਹੀ ਦਿਖਾਈ ਦਿੰਦੇ ਸਨ। ਫੱਟੜ ਹੋਣ ਤੋਂ ਬਾਅਦ ਵੀ ਕੋਈ ਸਿੱਖ ਸੀ ਤੱਕ ਨਹੀਂ ਕਰ ਰਿਹਾ ਸੀ। ਕਵੀ ਲਿਖਦਾ ਹੈ, ਗੋਲੀ ਛਾਡੈ ਦੂਰ ਖੜ ਔਰ ਧਰੀ ਤੀਰਨ ਕੀ ਮਾਰ, ਸਿੰਘ ਗਏ ਚੀਰ ਸਰੀਰ ਕੋ ਪਰੇ ਨਾ ਜ਼ਖਮ ਸੁਮਾਰ। ਕਈ ਮਾਸ ਕਈ ਹੱਡ ਗਈ ਚੀਰ, ਹਾਰਿਓ ਨਾ ਸਿੰਘ ਕਿਛ ਮੰਨੀ ਨਾ ਪੀਰ। ਸਿੰਘ ਸਰੀਰੋਂ ਯੋ ਰਤ ਪਰੈ, ਜਿਮ ਬਹੁ ਕੋਹਲੂ ਪਨਾਰੈ ਪਰੈ। ਜਨ ਵੱਡ ਮਸ਼ਕ ਸੋ ਭਏ ਸਲਾਕ, ਛੁੱਟੇ ਫੁਹਾਰੇ ਚਹੁੰ ਵੱਲ ਝਾਕ। ਇਸ ਤੋਂ ਬਾਅਦ ਵੀ ਸਿੱਖਾਂ ਦੇ ਮੁਖ ਉੱਤੇ ਕੇਵਲ ਇੱਕੋ ਗੱਲ ਸੀ, ਉਹ ਇੱਕੋ ਅਰਦਾਸ ਕਰ ਰਹੇ ਸਨ। ਪੈਜ ਬਿਰਦ ਕੀ ਸਤਿਗੁਰ ਰਾਖੈ, ਲਾਜ ਨਾ ਲਾਗੈ ਇਉ ਸਿੰਘ ਆਖੈ। ਹੋਏ ਸ਼ਹੀਦੀ ਮੋਰੀ ਪੂਰੀ, ਬਾਰ-ਬਾਰ ਸਿੰਘ ਮੰਗੈ ਜ਼ਰੂਰੀ। ਭਾਈ ਗੁਰਬਖਸ਼ ਸਿੰਘ ਹੁਣਾਂ ਦੇ ਸਰੀਰ ਵਿੱਚੋਂ ਖੂਨ ਦੀਆਂ ਧਰਾਲਾਂ ਵਗ ਰਹੀਆਂ ਸਨ। ਬੇਅੰਤ ਸਰੀਰ ਉੱਤੇ ਤੀਰਾਂ ਨੇਜਿਆਂ ਦੇ ਫੱਟ ਲੱਗ ਚੁੱਕੇ ਸਨ। ਗੁਰੂ ਓਟ ਅਧੀਨ ਅੱਗੇ ਵਧਦੇ ਜਾ ਰਹੇ ਸਨ ਤੇ ਬਹੁਤ ਸਾਰੇ ਗਿਲਜਿਆਂ ਨੇ ਇਕੱਠੇ ਹੋ ਕੇ ਭਾਈ ਸਾਹਿਬ ਤੇ ਨੇਜਿਆਂ ਦੇ ਨਾਲ ਵਾਰ ਕਰ ਦਿੱਤਾ। ਕਵੀ ਆਖਦਾ ਹੈ, ਨੇਜਨ ਸਿਉ ਸਿੰਘ ਪਿੱਛੋਂ ਦਬਾਇਓ, ਬਹੁਤ ਜ਼ੋਰ ਸਿਉ ਸਿੰਘ ਝੁਕਾਇਓ। ਸਿੰਘ ਸੋ ਗਿਰਿਓ ਗੋਡਨ ਕੈ ਭਾਰ, ਤਉ ਨਾ ਛੋਡੀ ਸਿੰਘ ਤਲਵਾਰ। ਫੇਰ ਵੀ ਭਾਈ ਸਾਹਿਬ ਨੇ ਆਪਣੀ ਤਲਵਾਰ ਆ ਜਿਹੜੀ ਉਹ ਉੱਥੋਂ ਨਹੀਂ ਛੱਡੀ। ਭਾਈ ਸਾਹਿਬ ਅੰਦਰ ਸ਼ਹਾਦਤ ਦਾ ਕਿੰਨਾ ਚਾਅ ਸੀਗਾ। ਰਤਨ ਸਿੰਘ ਭੰਗੂ ਲਿਖਦਾ ਹੈ, ਤਲਵਾਰ ਨਾ ਛੋਡੀ ਸਿੰਘ ਇਮ ਯਹ ਚਿਤ ਸੋਚ ਵਿਚਾਰ, ਬਿਨ ਹਥਿਆਰਨ ਹੱਥ ਲਖੈ ਮਤ ਕਰੇ ਨਾ ਸੀਸੈ ਵਾਰ, ਮਤ ਕਰੇ ਨਾ ਸੀਸੈ ਵਾਰ, ਸ਼ਹੀਦੋਂ ਮੈਂ ਰਹਿ ਜਾਊਂ, ਇਹ ਛਿਨ ਜਾਵੈ ਛਲ ਫੇਰ ਕਤ ਵਖਤੈ ਪਾਊਂ। ਸਮੋ ਸੋ ਆਇਓ ਸਮਝ ਸੁਭੋ ਚਿਤ ਲੀਨੋ ਧਾਰ, ਅਬ ਧੜ ਤੈ ਸੀਸ ਉਤਾਰੀਐ ਕੋਈ ਝੱਲ ਤਿੱਖੀ ਤਲਵਾਰ। ਅਖੀਰ ਭਾਈ ਸਾਹਿਬ ਦਾ, ਭਾਈ ਗੁਰਬਖਸ਼ ਸਿੰਘ ਨਿਹੰਗ ਸਿੰਘ ਹੁਣਾਂ ਦਾ ਜਿਹੜਾ ਸੀਸ ਸੀਗਾ, ਉਹ ਜ਼ਾਲਮਾਂ ਨੇ, ਇਹਨਾਂ ਨੇ ਸੀਸ ਧੜ ਨਾਲੋਂ ਅਲੱਗਾ ਕਰ ਦਿੱਤਾ ਵਾਰ ਕਰਕੇ। ਗੁਰੂ ਕੇ ਸਿੱਖਾਂ ਦੀ ਅਰਦਾਸ ਕੇਸਾਂ ਸੁਆਸਾਂ ਸੰਗ ਨਿਭ ਗਈ। ਅਬਦਾਲੀ ਜਿੱਤ ਕੇ ਵੀ ਹਾਰ ਗਿਆ। ਉਸਨੇ ਮੁੜ ਦਰਬਾਰ ਸਾਹਿਬ ਦੀ ਉਸਾਰੀ ਅਧੀਨ ਇਮਾਰਤ ਨੂੰ ਢਾਹ ਦਿੱਤਾ, ਸਰੋਵਰ ਪੂਰ ਦਿੱਤਾ। ਇਹ ਮਨੌਤ ਹੈ ਕਿ ਬਾਅਦ ਵਿੱਚ ਇਹਨਾਂ ਤੀਹ ਸ਼ਹੀਦ ਸਿੰਘਾਂ ਦਾ ਜਿਹੜਾ ਸੰਸਕਾਰ ਹੈ, ਉਹ ਜਿਸ ਥਾਂ ਦੇ ਉੱਤੇ ਕੀਤਾ ਗਿਆ, ਉੱਥੇ ਸ਼ਹੀਦਗੰਜ ਉਸਾਰਿਆ ਗਿਆ।
ਤੇ ਇਹੀ ਸ਼ਹੀਦਗੰਜ ਹੈ ਜਿਹੜਾ ਪਿੱਛੋਂ ਨਿਹੰਗ ਗੁਰਬਖਸ਼ ਸਿੰਘ ਸ਼ਹੀਦ ਦਾ ਅਸਥਾਨ ਅਖਵਾਇਆ, ਜਿਹੜਾ ਅੱਜ ਵੀ ਆਪਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਂਦੇ ਹਾਂ ਤੇ ਉਹਦੇ ਮਗਰਲੇ ਪਾਸੇ ਜਿਹੜਾ ਹੈ ਉਹ ਅਸਥਾਨ ਹੈਗਾ ਬਾਬਾ ਗੁਰਬਖਸ਼ ਸਿੰਘ ਸ਼ਹੀਦ ਦਾ, ਜਿੱਥੇ ਸੰਗਤਾਂ ਸਿਜਦਾ ਕਰਦੀਆਂ ਨੇ। ਇੱਕ ਦਸੰਬਰ ਸਤਾਰਾਂ ਸੌ ਚੌਂਹਠ ਈਸਵੀ ਨੂੰ ਅਬਦਾਲੀ ਦੇ ਸੱਤਵੇਂ ਹਮਲੇ ਦੇ ਸਮੇਂ ਗੁਰੂ ਘਰ ਦੀ ਆਣ ਅਜ਼ਮਤ ਦੇ ਵਾਸਤੇ ਜੂਝਦਿਆਂ ਹੋਇਆਂ ਬਾਬਾ ਗੁਰਬਖਸ਼ ਸਿੰਘ ਜੀ ਆਪਣੇ ਤੀਹ ਸੰਗੀ ਸਾਥੀਆਂ ਦੇ ਸਮੇਤ ਇੱਥੇ ਪਰਕਰਮਾ ਦੇ ਵਿੱਚ ਸ਼ਹੀਦ ਹੋਏ। ਇਸ ਘਟਨਾ ਦਾ ਜ਼ਿਕਰ ਕਾਜ਼ੀ ਨੂਰ ਮੁਹੰਮਦ ਵੀ ਆਪਣੇ ਜੰਗਨਾਮੇ ਦੇ ਵਿੱਚ ਇਹਨਾਂ ਸ਼ਬਦਾਂ 'ਚ ਕਰਦਾ ਹੈ। ਕਹਿੰਦਾ, ਜਦ ਬਾਦਸ਼ਾਹ ਤੇ ਸ਼ਾਹੀ ਲਸ਼ਕਰ ਚੱਕ ਪੁੱਜਾ ਤਾਂ ਕੋਈ ਕਾਫਰ ਉੱਥੇ ਨਜ਼ਰ ਨਾ ਆਇਆ, ਪਰ ਕੁਝ ਥੋੜ੍ਹੇ ਜਿਹੇ ਬੰਦੇ ਗੜ੍ਹੀ ਵਿੱਚ ਟਿਕੇ ਹੋਏ ਸਨ ਕਿ ਆਪਣਾ ਖੂਨ ਡੋਲ੍ਹ ਦੇਣ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਤੋਂ ਕੁਰਬਾਨ ਕਰ ਦਿੱਤਾ। ਜਦ ਉਹਨਾਂ ਨੇ ਬਾਦਸ਼ਾਹ ਅਤੇ ਇਸਲਾਮੀ ਲਸ਼ਕਰ ਨੂੰ ਦੇਖਿਆ ਤਾਂ ਉਹ ਸਾਰੇ ਬੁੰਗੇ ਵਿੱਚੋਂ ਨਿਕਲ ਪਏ। ਉਹ ਸਾਰੇ ਗਿਣਤੀ ਵਿੱਚ ਤੀਹ ਸਨ। ਉਹ ਜ਼ਰਾ ਭਰ ਵੀ ਡਰੇ ਅਤੇ ਘਬਰਾਏ ਨਹੀਂ। ਉਹਨਾਂ ਨੂੰ ਨਾ ਕਤਲ ਹੋਣ ਦਾ ਡਰ ਸੀ, ਨਾ ਮੌਤ ਦਾ। ਉਹ ਗਾਜ਼ੀਆਂ ਨਾਲ ਜੁਟ ਪਏ ਅਤੇ ਉਲਝਣ ਵਿੱਚ ਆਪਣਾ ਲਹੂ ਡੋਲ੍ਹ ਗਏ। ਇਸ ਤਰ੍ਹਾਂ ਠੀਕ ਸਾਰੇ ਹੀ ਕਤਲ ਹੋ ਗਏ। ਸੋ ਉਹਨਾਂ ਅਮਰਜੀਵੜਿਆਂ ਨੂੰ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਆਣ ਅਜ਼ਮਤ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਕੋਟਾਨ ਕੋਟ ਨਮਨ ਕਰਦੇ ਹਾਂ ਤੇ ਸਾਡੇ ਵਾਸਤੇ ਉਹ ਪੂਰਨੇ ਪਾ ਕੇ ਗਏ ਹੈ ਕਿ ਸਿੱਖਾਂ ਨੇ ਆਪਣੇ ਗੁਰਧਾਮਾਂ ਦੀ ਸੇਵਾ ਸੰਭਾਲ ਕਿਸ ਤਰ੍ਹਾਂ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।